ਮੇਰੇ ਪੁੱਤ ਦੀ ਲੋਈ ਵੀ ਨਹੀਂ ਲੈ ਕੇ ਆਏ।
ਬਾਈ, ਬਾਈ।
ਹੋ।
ਗੱਲ ਸੁਣੀ।
ਮੇਰੇ ਪੁੱਤ ਦਾ ਕਿੱਥੋਂ ਮੱਥੇ ਲੱਗ ਗਿਆ ਹੋ।
ਤੈਨੂੰ ਕਿਤੇ ਵੇਖਿਆ ਵੇਖਿਆ ਜਿਹਾ ਲੱਗਦਾ।
ਹੈ?
ਮੈਂ ਕਿਹਾ ਵੇਖਿਆ ਵੇਖਿਆ ਜਿਹਾ ਲੱਗਦਾ ਕਿਤੇ।
ਦੇਖਿਆ ਹੋਊਗਾ ਬਾਈ ਕਿਤੇ ਨਾ ਕਿਤੇ, ਤੂੜੀ ਦਾ ਕੰਮ ਜਿਹਾ ਕਰ ਦਿੰਦੇ ਅਸੀਂ।
ਨਹੀਂ, ਤੂੰ ਉਹੀ ਨਹੀਂ ਜਿਹੜਾ ਸਾਡੇ ਘਰੇ ਇੱਕ ਵਾਰੀ ਮੈਸ ਵੇਖਣ ਆਇਆ ਸੀ?
ਹਾਂ।
ਸਾਡੇ ਘਰੇ ਮੈਸ ਨਹੀਂ ਸੀ ਵੇਖਣ ਆਇਆ ਤੂੰ?
ਲੈ, ਮੈਂ ਇਸਾਂ ਦਾ ਕੰਮ ਮੈਂ ਕਿਉਂ ਕਰੂੰ ਸੁੱਖ ਨਾਲ ਹੈ? ਮੈਂ ਕਿਹਾ ਤੂੜੀ ਦੇ ਟਰਾਲੇ ਚੱਲਦੇ ਨੇ ਹੈ।
ਯਾਰ ਲੰਗ ਜਾ ਵੀ ਐਂ ਮਾਰਦਾ ਤੂੰ ਤੇ ਲੀੜੇ ਕੱਪੜੇ ਵੀ ਐਂ ਪਾਉਂਦਾ ਸੀ।
ਚੱਲ ਤੈਂ ਕੀ ਲੈਣਾ ਯਾਰ, ਤੂੰ ਤੜਕੀ ਤੜਕੇ ਦਿਮਾਗ ਨਾ ਖਾ, ਆਪਦਾ ਕੰਮ ਕਰ ਬਾਈ। ਮੈਂ ਆ ਤੂੜੀ ਭਰਨੀ ਹੈ ਜਾ ਕੇ।
ਗੱਲ ਤਾਂ ਸੁਣ, ਤੈਨੂੰ ਖਾਂਦਾ ਤਾਂ ਨਹੀਂ ਮੈਂ। ਮੈਂ ਕਿਹਾ ਮੈਨੂੰ ਉਹੀ ਲੱਗਦਾ ਤੂੰ ਜਿਹੜਾ ਮੈਸ ਵੇਖਣ ਆਇਆ ਸਾਡੇ ਘਰੇ, ਮੰਨ ਜਾਂ ਨਾ ਮੰਨ।